ਨਾਨਕ ਲੇਖਾ ਮਾਗੈ, ਕਬ ਨਾ ਜਾ ਚੁਕਾ ਮਨ ਅਭਿਮਾਨਾ। ਤਾਸ ਤਾਸ ਧਰਮ ਰਾਏ ਜਪਤ ਹੈ, ਪਏ ਸੱਚੇ ਕੇ ਸਰਨਾ। ਮਾਰੂ ਮਹੱਲਾ ਪੰਜਵਾਂ। ਮਾਰੂ ਮਹੱਲਾ ਤੀਜਾ। ਆਵਣ ਜਾਣਾ ਨਾ ਥੀਆ, ਨਿਜ ਘਰ ਵਾਸਾ ਹੋਏ। ਸੱਚ ਖਜ਼ਾਨਾ ਬਖਸ਼ਿਆ, ਆਪੇ ਜਾਣਾ ਸੋਈ। ਏ ਮਨ ਹਰ ਜੀਉ ਚੇਤ ਤੂੰ, ਮਾਨੋ ਤਜ ਵਿਕਾਰ। ਗੁਰ ਕਾ ਸ਼ਬਦ ਧਿਆਏ ਤੂੰ, ਸਚ ਲਗੇ ਪਿਆਰ। ਰਹਾਉ। ਹਥਾ ਨਾਵੋ ਭੁੱਲਿਆ ਫਿਰ ਆਏ, ਜੋਨੀ ਸਭ ਪਵਾਈਅਨ ਵਿਸ਼ਟਾ ਮਾਇ ਸਮਾਏ। ਵਡ ਭਾਗੀ ਗੁਰ ਪਾਇਆ, ਪੂਰਬ ਲਿਖਿਆ ਮਾਏ। ਸੱਚੇ ਭਗਤ ਕਰੇ, ਸੱਚੇ ਸੱਚਾ ਲਏ ਮਿਲਾਏ। ਆਪੇ ਸਿਰਜ ਸਭ ਸਾਜੀਆਨਾ, ਆਪੇ ਨਦਰ ਕਰੇ। ਨਾਨਕ ਨਾਮ ਵਡਿਆਈਆ, ਜਾ ਪਾਵਾ ਤਾ ਦੇ। ਮਾਰੂ ਮਹੱਲਾ ਤੀਜਾ। ਪਿਛਲੇ ਗੁਨਾ ਬਖਸਾਈ ਜੀਓ, ਆਪ ਤੋ ਮਾਰਗ ਪਾਏ।